ਭਿੰਨੀ ਰੈਣੜੀਐ ਚਮਕਣ ਤਾਰੇ, ਭਿੰਨੀ ਰੈਣੜੀਐ ਚਮਕਣ ਤਾਰੇ। ਜਾਗੈ ਸੰਤ ਜਨਾ ਮੇਰੇ ਰਾਮ ਪਿਆਰੇ।
ਜਾਗੈ ਸੰਤ ਜਨਾ ਮੇਰੇ ਰਾਮ ਪਿਆਰੇ।
ਭਿੰਨੀ ਰੈਣੜੀਐ ਚਮਕਣ ਤਾਰੇ, ਭਿੰਨੀ ਰੈਣੜੀਐ ਚਮਕਣ ਤਾਰੇ, ਭਿੰਨੀ ਰੈਣੜੀਐ ਚਮਕਣ ਤਾਰੇ।
ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਤੇ ਗੁਰੂ ਕੀ ਬਾਣੀ ਕਿਸ ਤਰ੍ਹਾਂ ਹਿਰਦੇ 'ਚ ਉਤਰ ਜਾਂਦੀ ਹੈ। ਭਿੰਨੀ ਰੈਣੜੀਏ ਚਮਕਣ ਤਾਰੇ। ਸਾਡੇ ਮੁਰਸ਼ਦ, ਸਾਡੇ ਪਾਤਸ਼ਾਹ ਬੈਂਕਾਕ ਗਏ ਹੋਏ ਤੇ ਤਾਰਿਆਂ ਨੇ ਕੀ ਕੀਤਾ? ਇੱਕ ਓੰਕਾਰ ਦੀ ਸ਼ੇਪ ਬਣਾ ਲਈ, ਉਹ ਰੂਪ ਬਣਾ ਲਿਆ ਤੇ ਅਸਮਾਨ ਤੇ ਸਾਰੀ ਸੰਗਤ ਉੱਪਰ ਵੇਖਣ ਲੱਗ ਪਈ। ਵੇਖੋ, ਮਹਾਰਾਜ ਸਜੇ ਨੇ ਤੇ ਉੱਤੇ ਤਾਰਿਆਂ ਨੇ ਇੱਕ ਓੰਕਾਰ ਦਾ ਰੂਪ ਬਣਾ ਕੇ ਉਹ ਵੀ ਆ ਗਏ ਨੇ ਗੁਰਾਂ ਕੇ ਦਰਸ਼ਨ ਕਰਨ। ਤੇ ਹੁਣ ਭਰੋਸਾ ਆਪਣਾ ਆਪਣਾ, ਪ੍ਰੀਤ ਆਪਣੀ ਆਪਣੀ। ਤੇ ਪ੍ਰਦੀਪ ਸਿੰਘ ਹੋਰੀਂ ਵਿੱਚ ਸਜੇ ਸਨ, ਉਹਨਾਂ ਨੇ ਉੱਪਰ ਵੇਖਿਆ, ਉਹ ਮਹਾਰਾਜ ਦੇ ਸੁੰਦਰ ਮੁਖੜੇ ਵੱਲ ਤੱਕਦੇ ਰਹੇ। ਸੰਗਤ ਪੁੱਛਦੀ ਹੈ, ਉਹ ਵੇਖੋ ਉੱਪਰ, ਤੁਸੀਂ ਨਹੀਂ ਉੱਪਰ ਵੇਖਦੇ ਪਏ? ਉਹ ਕਹਿੰਦੇ, ਉਹ ਜਿਹਨੇ ਰਚਨਾ ਬਣਾਈ ਹੈ, ਮੇਰਾ ਉਹਦੇ ਚਿਹਰੇ ਤੋਂ ਧਿਆਨ ਹਟਦਾ ਹੀ ਨਹੀਂ ਪਿਆ। ਮੈਂ ਨਹੀਂ ਉੱਪਰ ਵੇਖਦਾ ਪਿਆ, ਮੈਂ ਆਪਣੇ ਸਤਿਗੁਰਾਂ ਨੂੰ ਵੇਖਣਾ ਪਿਆ। ਇਹ ਪ੍ਰੀਤ, ਇਹ ਪਿਆਰ ਜਿਹਨੂੰ ਜਿਹਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਗੁਰਾਂ ਨੇ ਬਖਸ਼ਿਆ, ਉਸੇ ਉਸੇ ਤਰ੍ਹਾਂ ਉਹਨਾਂ ਨੇ ਖੁਸ਼ੀਆਂ ਲੈ ਲਈਆਂ।